ਬੜੇ ਸਿੰਪਲ ਜਿਹੇ ਤਰੀਕੇ ਨਾਲ ਬਣਿਆ ਇਹ ਜੂਸ ਦਾ ਗਿਲਾਸ ਤੁਹਾਡੇ ਸਰੀਰ ਨੂੰ ਬਹੁਤ ਤਾਕਤ ਦੇਊਗਾ ਤੇ ਨਾਲ ਨਾਲ ਤੁਹਾਡਾ weight loss ਕਰਨ ਵਿੱਚ ਬੜੀ ਮਦਦ ਕਰੂਗਾ, ਕਿਉਂਕਿ ਰਾਤ ਨੂੰ ਇਹਨੂੰ ਪੇਟ ਭਰ ਕੇ ਪੀਓਗੇ ਨਾ ਤੁਹਾਨੂੰ ਭੁੱਖ ਲੱਗੂਗੀ ਤੇ weight ਨੇ ਆਪਣੇ ਆਪ ਹੀ ਘਟ ਜਾਣਾ ਤੇ ਖੂਨ ਦੀ ਕਮੀ ਨੂੰ ਪੂਰਾ ਕਰੂਗਾ, ਬਹੁਤ ਸਾਰੀਆਂ ਸਕਿਨ ਪ੍ਰੋਬਲਮ ਦੂਰ ਕਰੂਗਾ। ਇਹਦੇ ਲਈ ਆਪਾਂ ਕੀ ਕੀ ਲਿਆ ਜੀ? ਸੀਜ਼ਨ ਮੁਤਾਬਕ ਆਪਾਂ ਲਈਏ ਗਾਜਰ, ਸਵਾ ਕੁ ਕਿਲੋ ਆਪਾਂ ਗਾਜਰ ਲਈਏ, ਚਾਰ ਲਈਏ ਜੀ ਕਿੰਨੂ ਜਿਹੜੇ ਕਿ ਅੱਜ ਕੱਲ੍ਹ ਫੁੱਲ ਆ ਰਹੇ ਹੈ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਲਵਾਂਗੇ ਅਨਾਨਾਸ, ਦੋ ਲਵਾਂਗੇ ਚੁਕੰਦਰ ਜਿਹੜੇ ਕਿ ਸਾਡੇ ਖੂਨ ਦੀ ਕਮੀ ਨੂੰ ਪੂਰਾ ਕਰਦੇ ਹੈ, ਤੇ ਸੱਤ ਤੋਂ ਅੱਠ ਲਵਾਂਗੇ ਜੀ ਅਸੀਂ ਔਲੇ ਜਿਹੜੇ ਕਿ ਸਾਡੀ ਸਕਿਨ ਪ੍ਰੋਬਲਮ ਨੂੰ ਦੂਰ ਕਰਦੇ ਹੈ, ਸਾਡਾ weight loss ਕਰਨ ਵਿੱਚ ਬੜੀ ਮਦਦ ਕਰਦੇ ਹੈ, ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ। ਸਭ ਤੋਂ ਪਹਿਲਾਂ ਆਪਾਂ ਕੱਟਿਆ ਜੀ ਚੁਕੰਦਰ, ਉਸ ਤੋਂ ਬਾਅਦ ਆਪਾਂ ਕੱਟਾਂਗੇ ਔਲੇ। ਔਲਿਆਂ ਦੀਆਂ ਗਿਟਕਾਂ ਤੁਸੀਂ ਬਾਹਰ ਕੱਢ ਦੇਣੀਆਂ ਤੇ ਇਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਤੁਸੀਂ ਕੱਟ ਲੈਣਾ। ਜਿਸ ਚੀਜ਼ ਵਿੱਚ ਤੁਸੀਂ ਜੂਸ ਕੱਢਣਾ, ਚੀਜ਼ਾਂ ਨੂੰ ਉਹਦੇ ਅਕੋਰਡਿੰਗ ਹੀ ਕੱਟਿਓ। ਜੇ ਤੁਸੀਂ ਜੂਸਰ ਲਓਗੇ ਤਾਂ ਇਸੇ ਹਿਸਾਬ ਨਾਲ ਕੱਟ ਲਿਓ, ਪਰ ਜੇ ਤੁਸੀਂ ਕਿਸੇ ਵੀ ਮਿਕਸਰ ਵਗੈਰਾ ਵਿੱਚ ਗ੍ਰਾਈਂਡ ਕਰਨਾ ਤਾਂ ਇਹਨਾਂ ਨੂੰ ਤੁਹਾਨੂੰ ਬਹੁਤ ਛੋਟਾ-ਛੋਟਾ ਕੱਟਣਾ ਪਊਗਾ। ਪਰ ਆਪਾਂ ਅੱਜ ਜੀ ਜੂਸਰ ਵਰਤਾਂਗੇ ਕਿਉਂਕਿ ਉਹਦੇ ਵਿੱਚ ਜੂਸ ਹੈ ਜਿਹੜਾ ਬੜੀ ਆਸਾਨੀ ਨਾਲ ਨਿਕਲ ਜੂਗਾ। ਤੇ ਇਹ ਆਪਾਂ ਕਿਵੇਂ ਤਿਆਰ ਕਰਨਾ ਇਹ ਵੀ ਤੁਹਾਨੂੰ ਦੱਸਾਂਗੇ। ਸਿੰਪਲ ਜਿਹਾ ਇਹਦਾ ਤਰੀਕਾ ਹੈ। ਇੱਕ ਲਈ ਜੀ ਆਪਾਂ ਸਭ ਤੋਂ ਪਹਿਲਾਂ ਛੰਨੀ, ਕਿਉਂਕਿ ਜੂਸ ਇਹਦੇ ਰਾਹੀਂ ਛਣ ਕੇ ਬਾਹਰ ਆ ਜਾਊਗਾ। ਥੋੜ੍ਹਾ ਬਹੁਤਾ ਉਹਦੇ ਵਿੱਚ ਕੋਈ ਵੀ ਛਿਲਕਾ ਵਗੈਰਾ ਹੋਇਆ ਤਾਂ ਉਹ ਵਿੱਚ ਮਿਕਸ ਨਹੀਂ ਹੋਊਗਾ। ਅੱਧਾ ਨਿਚੋੜ ਲਿਆ ਆਪਾਂ ਨਿੰਬੂ ਤੇ ਜੂਸਰ ਕਰ ਲਿਆ ਜੀ ਆਪਾਂ ਬਿਲਕੁਲ ਤਿਆਰ। ਸਭ ਤੋਂ ਪਹਿਲਾਂ ਆਪਾਂ ਆਂਵਲਿਆਂ ਦਾ ਜੂਸ ਕੱਢਾਂਗੇ, ਉਸ ਤੋਂ ਬਾਅਦ ਜੀ ਆਪਾਂ ਕਿੰਨੂਆਂ ਦਾ, ਮਤਲਬ ਜਿਹੜੀਆਂ ਵੀ ਚੀਜ਼ਾਂ ਦਾ ਤੁਸੀਂ ਜੂਸ ਕੱਢੋਗੇ ਲਗਾਤਾਰ ਕੱਢਦੇ ਜਾਇਓ। ਗਾਜਰ ਦਾ ਜੂਸ ਤੁਸੀਂ ਬਿਲਕੁਲ ਲਾਸਟ ਤੇ ਕੱਢਿਓ, ਕਿਉਂਕਿ ਜਿਹੜੀਆਂ ਦੂਸਰੀਆਂ ਚੀਜ਼ਾਂ ਹੁੰਦੀਆਂ ਉਹਨਾਂ ਦਾ ਜੂਸ ਗਾੜਾ ਹੁੰਦਾ ਤੇ ਗਾਜਰ ਦਾ ਜੂਸ ਪਤਲਾ ਹੁੰਦਾ। ਜਦੋਂ ਤੁਸੀਂ ਇਹਨੂੰ ਲਾਸਟ ਤੇ ਕੱਢੋਗੇ ਤਾਂ ਉਹ ਬਾਕੀ ਚੀਜ਼ਾਂ ਵਾਲਾ ਸਾਰਾ ਰਸ ਜੂਸਰ ਵਿੱਚੋਂ ਬਾਹਰ ਕੱਢ ਦੂਗਾ, ਕੁਝ ਵੀ ਤੁਹਾਡਾ ਜੂਸਰ ਵਿੱਚ ਨਹੀਂ ਬਚਣਾ। ਤੇ ਸਿੰਪਲ ਜਿਹੇ ਤਰੀਕੇ ਨਾਲ ਇਹ ਜੂਸ ਕੱਢਿਓ ਤੇ ਮਜ਼ੇ ਨਾਲ ਪੀਓ। ਤੇ ਇਹਦੇ ਵਿੱਚ ਕਾਲਾ ਨਮਕ ਪਾਇਓ, ਕਾਲੀ ਮਿਰਚ ਪਾਇਓ, ਜਿਸ ਹਿਸਾਬ ਦਾ ਤੁਸੀਂ ਸਮਾਨ ਪਾਓਗੇ ਉਹੀ ਜਿਹਾ ਹੀ ਤੁਹਾਡੇ ਜੂਸ ਦਾ ਟੇਸਟ ਹੋਊਗਾ। ਤੁਸੀਂ ਰਾਤ ਦੇ ਖਾਣੇ ਦੀ ਥਾਂ ਤੇ ਜੇ ਪੇਟ ਭਰ ਕੇ ਇਹ ਜੂਸ ਪੀਓਗੇ ਤਾਂ ਤੁਹਾਡਾ weight ਵੀ ਲੋਸ ਹੋਊਗਾ, ਤੁਹਾਡੇ ਚਿਹਰੇ ਤੇ ਗਲੋ ਆਊਗੀ, ਖੂਨ ਦੀ ਕਮੀ ਵੀ ਨਹੀਂ ਰਹਿਣੀ ਤੇ ਹੋਰ ਕਿੰਨੀਆਂ ਸਮੱਸਿਆਵਾਂ ਦੂਰ ਹੋਣਗੀਆਂ। ਇਹ ਜਦੋਂ ਤੁਸੀਂ ਲਗਾਤਾਰ ਪੰਦਰਾਂ ਤੋਂ ਵੀਹ ਦਿਨ ਪੀਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਬਾਕੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗਾਜਰ, ਕਿੰਨੂ, ਉਹ ਕਿੰਨੇ ਜ਼ਿਆਦਾ ਇਸ ਟਾਈਮ ਸਸਤੇ ਆ ਤੁਸੀਂ ਜਾਣਦੇ ਹੀ ਹੋ, ਤੇ ਇਹਨੂੰ ਆਰਾਮ ਨਾਲ ਤੁਸੀਂ ਪੀ ਸਕਦੇ ਹੋ। ਬਾਜ਼ਾਰ ਵਿੱਚ ਇਹੋ ਜਿਹਾ ਜੂਸ ਪਹਿਲੀ ਗੱਲ ਤਿਆਰ ਕਰਕੇ ਸਾਨੂੰ ਦਿੰਦੇ ਨਹੀਂ, ਜੇ ਦਿੰਦੇ ਹੈ ਤਾਂ ਪੰਜਾਹ ਰੁਪਏ ਤੋਂ ਲੈ ਕੇ ਅੱਸੀ ਰੁਪਏ ਤੱਕ ਗਲਾਸ ਦਿੰਦੇ ਹੈ। ਘਰ ਵਿੱਚ ਤੁਸੀਂ ਆਰਾਮ ਨਾਲ ਦਸ ਤੋਂ ਪੰਦਰਾਂ ਰੁਪਏ ਵਿੱਚ ਇਹ ਮਜ਼ੇਦਾਰ ਜਿਹਾ ਗਲਾਸ ਤਿਆਰ ਕਰਕੇ ਪੀ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਪੀਓ।